ਅਮਰੀਕਾ ਤੋਂ Deport ਕੀਤੇ ਗਏ ਇੱਕ ਸੌ ਚਾਰ ਭਾਰਤੀਆਂ ਦੇ ਵਿੱਚੋਂ ਇੱਕ ਪ੍ਰਦੀਪ ਉਰਫ ਦੀਪੂ, ਜੋ ਕਿ Mohali ਜ਼ਿਲ੍ਹੇ ਦੇ ਪਿੰਡ ਜੜੌਤ ਦਾ ਰਹਿਣ ਵਾਲਾ ਹੈ, ਤਾਂ ਇਸ ਵਕਤ ਉਹ ਪਰਿਵਾਰਕ ਮੈਂਬਰ ਜਿਹੜੇ ਹੈਗੇ ਆ ਬਿਲਕੁਲ ਸਦਮੇ 'ਚ ਨੇ, ਪਰ ਕਿਸੇ ਤਰੀਕੇ ਦੀ ਮੀਡੀਆ ਦੇ ਨਾਲ ਗੱਲਬਾਤ ਵੀ ਜਿਹੜੀ ਆ ਉਹ ਨਹੀਂ ਕਰ ਰਹੇ। ਤਾਂ ਇਸ ਦੇ ਨਾਲ ਇਹ ਵੀ ਦੱਸ ਦਈਏ ਕਿ ਰਾਤ ਕਰੀਬਨ ਛੇ ਤੋਂ ਸੱਤ ਵਜੇ ਜਦੋਂ ਏਅਰਪੋਰਟ ਤੋਂ ਚੱਲ ਕੇ ਬਾਅਦ ਦੇ ਵਿੱਚ ਫਿਰ ਲਗਭਗ ਗਿਆਰਾਂ ਵਜੇ ਨੂੰ ਆਪਣੇ ਪਿੰਡ ਪਹੁੰਚਦਾ ਹੈ, ਪਰ ਹਾਲੇ ਤੱਕ ਦੀ ਜਿਹੜੀ ਸਥਿਤੀ ਹੈ, ਕਿਉਂਕਿ ਮਾਹੌਲ ਗਮਗੀਨ ਹੋਣ ਕਰਕੇ ਤਾਂ ਪਰਿਵਾਰਕ ਮੈਂਬਰ ਕਿਸੇ ਤਰੀਕੇ ਦੀ ਗੱਲਬਾਤ ਜਿਹੜੀ ਉਹ ਨਹੀਂ ਕਰ ਰਹੇ। ਤਾਂ ਇੱਥੇ ਇਹ ਤਸਵੀਰ ਹੈ ਕਿ ਇਹ ਅ, ਲਗਭਗ ਪੰਜਵਾਂ ਤੋਂ ਛੇਵਾਂ ਘਰ ਜਿਹੜਾ ਹੈ ਉਹ ਇਸ ਅ, ਪ੍ਰਦੀਪ ਉਰਫ ਦੀਪੂ ਦਾ। ਲਗਭਗ ਇਕਤਾਲੀ ਤੋਂ ਬਤਾਲੀ ਲੱਖ ਰੁਪਈਆ ਲਗਾ ਕੇ Punjab ਤੋਂ ਅਮਰੀਕਾ ਗਏ ਇਸ ਨੌਜਵਾਨ ਨੂੰ ਲਗਭਗ ਪੰਜ ਤੋਂ ਛੇ ਮਹੀਨੇ ਪਹੁੰਚਣ ਤੇ ਲੱਗੇ, ਬਲਕਿ ਬਾਅਦ ਦੇ ਵਿੱਚ ਉਸ ਨੂੰ ਗਲਤ ਤਰੀਕੇ ਦੇ ਨਾਲ ਜਾਂ ਕਹਿ ਲਈਏ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਣ ਕਰਕੇ ਉੱਥੋਂ ਦੀਆਂ ਸਰਕਾਰਾਂ ਨੇ ਕੱਲ ਜਿਹੜਾ ਹੈਗਾ ਉਹ ਵਾਪਸ ਭੇਜ ਦਿੱਤਾ ਗਿਆ। ਤਾਂ ਕਈ ਮੰਤਰੀ ਵੀ ਮੁਲਾਕਾਤ ਕਰਕੇ ਗਏ ਹੈ। ਤਾਂ ਰਾਤ ਲਗਭਗ ਗਿਆਰਾਂ ਵਜੇ ਦੇ ਕਰੀਬ ਜਿਹੜੇ ਅਸੀਂ ਪਹੁੰਚੇ, ਤਾਂ ਇਹਨਾਂ ਅ, ਗੱਲਬਾਤ ਵੀ ਕਰਾਂਗੇ ਪਿੰਡ ਵਾਸੀਆਂ ਨਾਲ। ਰਾਤ ਕਿੰਨੇ ਕੁ ਵਜੇ ਗੱਡੀਆਂ ਆਈਆਂ ਸੀ ਪੁਲਿਸ ਦੀਆਂ, ਕੁਝ ਪਤਾ ਹੈ ਕਿੰਨੇ ਕੁ ਵਜੇ ਛੱਡ ਕੇ ਗਏ ਸੀਗੇ ਪ੍ਰਦੀਪ ਨੂੰ ਤੁਹਾਡੇ ਇਲਾਕੇ ਦੇ?
ਮੈਨੂੰ ਟਾਈਮ ਤਾਂ ਦੇਖਿਆ ਨਹੀਂ ਹੈ ਜੀ ਮੈਨੇ।
ਹੂੰ।
और ਆਹੋ, ਬਸ ਇਸ ਤਰ੍ਹਾਂ ਹੋ ਰਿਹਾ ਥਾ ਵੀ ਗਿਆਰਾਂ ਕੁ ਵਜੇ का।
ਅੱਛਾ, ਗਿਆਰਾਂ ਕੁ ਵਜੇ ਹੋਣਗੇ।
हाँ जी।
ਬਿਲਕੁਲ ਬਿਲਕੁਲ। ਕਿੰਨੇ ਕੁ ਵਜੇ ਤੁਸੀਂ ਦੇਖੀ ਸੀ ਕੋਈ ਗੱਡੀ ਇੱਥੇ?
ਨਾ ਜੀ, ਮੈਂ ਤਾਂ ਪੜ ਜੂਆਂ ਜੀ, ਮੈਂ ਤਾਂ ਨਿਕਲਦੀ ਨਹੀਂ ਬਾਹਰ।
ਹੂੰ। ਠੀਕ ਹੈ। ਤਾਂ ਇਹ ਗਿਆਰਾਂ ਕੁ ਵਜੇ ਲਗਭਗ ਹੁਣ ਜਿਹੜੀ ਇਹ ਗੱਡੀ ਹੈ ਇੱਥੇ ਪਹੁੰਚੀ ਆ ਪ੍ਰਸ਼ਾਸਨ ਦੀਆਂ, ਜਿਨ੍ਹਾਂ ਨੇ ਪ੍ਰਦੀਪ ਐਲੀਆਸ ਦੀਪੂ ਨੂੰ ਇੱਥੋਂ ਘਰ ਦੇ ਵਿੱਚ ਛੱਡਿਆ। ਤਾਂ ਉਸ ਤੋਂ ਬਾਅਦ ਤੋਂ ਲਗਾਤਾਰ ਪਰਿਵਾਰਕ ਮੈਂਬਰ ਜਿਹੜੇ ਆ ਉਹ ਕਿਸੇ ਗੱਲ ਕਰਨ ਤੋਂ ਗੁਰੇਜ਼ ਕਰ ਰਹੇ ਨੇ। ਹਾਲਾਂਕਿ ਮੀਡੀਆ ਦੇ ਨਾਲ ਵੀ ਗੱਲਬਾਤ ਨਹੀਂ ਕੀਤੀ ਗਈ। ਕਈ ਵਾਰ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ, ਪਰ ਇੱਥੇ ਲਗਾਤਾਰ ਉਹ ਸਦਮੇ 'ਚ ਚੱਲਣ ਕਰਕੇ ਅਜੇ ਤੱਕ ਕਿਸੇ ਤਰ੍ਹਾਂ ਦੀ ਗੱਲਬਾਤ ਜਿਹੜੀ ਉਹ ਨਹੀਂ ਹੋ ਸਕੀ। ਕੈਮਰਾ ਪਰਸਨ ਸਿਕੰਦਰ ਦੇ ਨਾਲ ਮਨਜੋਤ ਸਿੰਘ ਕੰਗ, P T C news, Mohali.